ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਹੁਣ ਅਸੀਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਹੀ ਬੇਨਤੀ ਹੈ, ਵੀਡੀਓ ਨੂੰ ਪੂਰਾ ਹੀ ਦੇਖਿਓ, ਨਾਲ ਹੀ ਤੁਸੀਂ ਵੀਡੀਓ ਨੂੰ ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਵੀ ਕਰਿਓ। ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਇਹ ਵੀਡੀਓ ਹੈ ਜੀ ਮੂਲ ਮੰਤਰ ਸਾਹਿਬ ਬਾਰੇ, ਜੋ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਆ ਹੋਇਆ ਹੈ ਸਾਨੂੰ। ਇਹ ਸੱਚੀ ਘਟਨਾ ਹੈ ਪਾਕਿਸਤਾਨ ਦੀ। ਸਿੰਗਾਪੁਰ ਦੇ ਇੱਕ ਸਿੰਘ ਸਾਹਿਬ ਸਨ, ਸਾਹਿਬ ਮਿਹਰਬਾਨ ਸਿੰਘ ਜੀ, ਜਿਨ੍ਹਾਂ ਨੂੰ ਇਸ ਘਟਨਾ ਦਾ ਪਤਾ ਲੱਗਿਆ ਤੇ ਉਹਨਾਂ ਨੇ ਇਸ ਘਟਨਾ ਨੂੰ ਆਪ ਹੀ ਸਾਰਿਆਂ ਨੂੰ ਦੱਸਿਆ ਹਰਿਮੰਦਰ ਸਾਹਿਬ ਵਿੱਚ ਵੀ ਜਾ ਕੇ। ਦੇਖੋ ਜੀ, ਪਾਕਿਸਤਾਨ ਦੇ ਜਿਹੜੇ ਰਾਸ਼ਟਰਪਤੀ ਸੀ ਅਯੂਬ ਖਾਨ, ਉਹ ਬਚਪਨ ਵਿੱਚ ਸਕੂਲ ਨਹੀਂ ਸੀ ਜਾਂਦੇ, ਬਹੁਤ ਹੀ ਜ਼ਿਆਦਾ ਡਰਦੇ ਹੁੰਦੇ ਸੀ ਬਚਪਨ ਦੇ ਵਿੱਚ। ਇੱਦਾਂ ਹੀ ਘਰਦਿਆਂ ਨੇ ਉਹਨਾਂ ਨੂੰ ਸਕੂਲ ਭੇਜਣਾ ਅਤੇ ਉਹਨਾਂ ਨੇ ਕੀ ਕਰਨਾ ਜੀ, ਬਚਪਨ ਵਿੱਚ ਸਕੂਲ 'ਤੇ ਜਾਣਾ ਨਹੀਂ, ਲਾਗੋਂ ਦੀ ਲੰਘ ਕੇ ਚਲੇ ਜਾਣਾ ਅਤੇ ਇੱਕ ਮਸੀਤ ਦੇ ਵਿੱਚ ਜਾ ਕੇ ਅਤੇ ਲੁਕ ਜਾਣਾ। ਗੁਰਦੁਆਰਾ ਸਾਹਿਬ ਵੀ ਲਾਗੇ ਸੀ ਅਤੇ ਇੱਕ ਮਸੀਤ ਵੀ ਲਾਗੇ ਸੀ। ਥੋੜ੍ਹੇ ਦਿਨ ਵਾਸਤੇ ਉਹ ਸਕੂਲ ਗਿਆ ਬੱਚਾ, ਅਤੇ ਸਕੂਲ ਜਦੋਂ ਗਿਆ ਤਾਂ ਹੋਮਵਰਕ ਨਹੀਂ ਕੀਤਾ ਅਤੇ ਉਹਨੂੰ ਕੁੱਟ ਪੈ ਗਈ, ਇੱਕ ਦੋ ਵਾਰ ਮਾਰ ਪੈ ਗਈ ਅਤੇ ਘਰਦਿਆਂ ਨੂੰ ਸ਼ਿਕਾਇਤ ਕੀਤੀ ਗਈ। ਜਦੋਂ ਘਰਦਿਆਂ ਨੂੰ ਸ਼ਿਕਾਇਤ ਕੀਤੀ ਗਈ ਤਾਂ ਘਰਦੇ ਵੀ ਗੁੱਸੇ ਹੋਏ ਕਿ ਤੂੰ ਸਕੂਲ ਜਾਂਦਾ ਹੈ ਅਤੇ ਤੂੰ ਕੰਮ ਕਿਉਂ ਨਹੀਂ ਕਰਦਾ ਸਕੂਲ ਦਾ, ਘਰ ਆ ਕੇ ਪੜ੍ਹਦਾ ਕਿਉਂ ਨਹੀਂ? ਇੱਦਾਂ ਹੀ ਕਰਦਿਆਂ ਕਰਦਿਆਂ ਉਹਨੇ ਸਕੂਲ ਦੇ ਕੋਲੋਂ ਦੀ ਲਾਗੇ ਨਿਕਲ ਕੇ ਚਲੇ ਜਾਣਾ, ਅੱਗੇ ਚਲੇ ਜਾਣਾ ਅਤੇ ਉੱਥੇ ਸੀ ਇੱਕ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਵਿੱਚ ਉਹਨੇ ਜਾ ਕੇ ਕੀ ਕਰਨਾ, ਮੱਥਾ ਟੇਕਣਾ ਅਤੇ ਉੱਥੇ ਹੀ ਬੈਠੇ ਰਹਿਣਾ, ਆਪਣਾ ਬੈਗ ਲੈ ਕੇ, ਬਸਤਾ ਲੈ ਕੇ। ਉਸ ਟਾਈਮ 'ਤੇ ਬਸਤਾ ਕਹਿੰਦੇ ਹੁੰਦੇ ਸੀ ਬੈਗ ਨੂੰ। ਆਪਣਾ ਬੈਗ ਲੈ ਕੇ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਅੰਦਰ ਲੁੱਕ ਕੇ ਬੈਠੇ ਰਹਿਣਾ। ਅਤੇ ਇੱਦਾਂ ਕਰਦਿਆਂ ਕਰਦਿਆਂ ਇੱਕ ਦਿਨ ਬੀਤਿਆ, ਦੋ ਦਿਨ ਬੀਤੇ, ਕਈ ਦਿਨ ਹੋ ਗਏ ਅਤੇ ਬਾਬਾ ਜੀ ਜਿਹੜੇ ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ ਸਾਹਿਬ ਸਨ, ਉਹਨਾਂ ਨੇ ਕਿਹਾ ਕਿ ਕੀ ਗੱਲ ਹੈ ਬੱਚੇ, ਤੂੰ ਸਕੂਲ 'ਤੇ ਜਾਂਦਾ ਨਹੀਂ ਹੈ, ਤੂੰ ਇੱਥੇ ਆ ਕੇ ਬੈਠਾ ਰਹਿੰਦਾ ਹੈ, ਕੀ ਗੱਲ ਹੈ, ਤੂੰ ਪੜ੍ਹਦਾ ਨਹੀਂ ਹੈ? ਪੜ੍ਹੇਂਗਾ, ਲਿਖੇਂਗਾ ਅਤੇ ਵੱਡਾ ਹੋਏਗਾ ਤੂੰ ਅਤੇ ਫਿਰ ਕੁਛ ਚੰਗੇ ਪਾਸੇ ਕੰਮ ਕਰੇਂਗਾ। ਉਹਨੇ ਕਿਹਾ ਕਿ ਬਾਬਾ ਜੀ, ਮੈਂ ਨਹੀਂ ਜਾਣਾ ਸਕੂਲ, ਮੇਰਾ ਸਕੂਲ ਜਾਣ ਨੂੰ ਦਿਲ ਨਹੀਂ ਕਰਦਾ, ਮੈਨੂੰ ਮਾਰ ਪੈਂਦੀ ਹੈ, ਮੈਨੂੰ ਮਾਰ ਤੋਂ ਡਰ ਲੱਗਦਾ ਹੈ। ਉਹਨੇ ਡਰ ਜਾਣਾ ਅਤੇ ਇੱਦਾਂ ਕਰਦਿਆਂ ਕਰਦਿਆਂ ਇੱਕ ਦੋ ਦਿਨ ਫੇਰ ਉਹਨੇ ਇੱਦਾਂ ਹੀ ਕੀਤਾ। ਬਾਬਾ ਜੀ ਨੇ ਸਮਝਾਇਆ ਵੀ ਬੇਟੇ ਅਯੂਬ, ਤੂੰ ਗੁਰਦੁਆਰੇ ਜਾ, ਗੁਰਦੁਆਰੇ ਜਾਂਦਾ ਹੈ, ਆਉਂਦਾ ਹੈ, ਮੱਥਾ ਟੇਕਦਾ ਹੈ ਅਤੇ ਸਕੂਲ ਵੀ ਜਾਇਆ ਕਰ। ਜਿੱਦਾਂ ਗੁਰਦੁਆਰੇ ਆਉਣਾ ਜ਼ਰੂਰੀ ਹੈ, ਸਕੂਲ ਵੀ ਜਾਣਾ ਤੇਰਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਲੇਕਿਨ ਉਹ ਨਾ ਮੰਨਿਆ। ਮਾਰ ਪੈਂਦੀ ਰਹੀ ਉਹਨੂੰ ਸਕੂਲ ਵਿੱਚੋਂ, ਘਰਦਿਆਂ ਵਿੱਚੋਂ ਵੀ, ਘਰ ਵੀ ਮਾਰ ਪੈਣੀ। ਅਤੇ ਫਿਰ ਉਹਨੇ ਬਾਬਾ ਜੀ ਕੋਲ ਜਾ ਕੇ ਉੱਥੇ ਬਹਿ ਜਾਣਾ ਅਤੇ ਰੋਣਾ ਉੱਥੇ ਅਤੇ ਕਹਿਣਾ, ਮੈਂ ਨਹੀਂ ਜਾਣਾ ਸਕੂਲ। ਬਾਬਾ ਜੀ ਨੇ ਕਿਹਾ ਕਿ ਤੈਨੂੰ ਮੈਂ ਐਸਾ ਇੱਕ ਮੰਤਰ ਦਿੰਦਾ ਹਾਂ, ਕਲਾਮ ਦਿੰਦਾ ਹੈ, ਮੁਸਲਮਾਨਾਂ ਵਿੱਚ ਕਲਾਮ ਕਹਿੰਦੇ ਸਨ, ਅਤੇ ਮੈਂ ਤੈਨੂੰ ਐਸਾ ਇੱਕ ਕਲਾਮ ਦਿੰਦਾ ਹਾਂ ਜਿਹਨੂੰ ਤੂੰ ਅਗਰ ਆਪਣੇ ਹਿਰਦੇ ਵਿੱਚ ਵਸਾਏਂਗਾ, ਉਹਨੂੰ ਪੜ੍ਹੇਂਗਾ ਵਿਸ਼ਵਾਸ ਦੇ ਨਾਲ, ਅਤੇ ਤੂੰ ਜ਼ਿੰਦਗੀ ਵਿੱਚ ਜੋ ਚਾਹੇਂਗਾ ਨਾ ਉਹ ਬਣ ਜਾਏਗਾ। ਤੂੰ ਜਿਹੜੀ ਪਦਵੀ ਉੱਤੇ ਤੂੰ ਪਹੁੰਚਣਾ ਚਾਹੇਂਗਾ ਨਾ, ਤੂੰ ਉਸੇ ਪਦਵੀ ਉੱਤੇ ਪਹੁੰਚ ਜਾਏਂਗਾ। ਉਹਨੂੰ ਬਾਬਾ ਸਾਹਿਬ ਜੀ ਨੇ ਮੂਲ ਮੰਤਰ ਦਾ ਜਾਪ ਦੇ ਦਿੱਤਾ ਅਤੇ ਕਿਹਾ ਕਿ ਜਦੋਂ ਤੂੰ ਘਰੋਂ ਬਾਹਰ ਆਵੇਂ ਸਕੂਲ ਵਾਸਤੇ, ਉਦੋਂ ਵੀ ਮੂਲ ਮੰਤਰ ਪੜ੍ਹ, ਅਤੇ ਜਦੋਂ ਤੂੰ ਗੁਰਦੁਆਰਾ ਸਾਹਿਬ ਆਵੇਂ ਉਦੋਂ ਵੀ ਮੂਲ ਮੰਤਰ ਪੜ੍ਹ, ਅਤੇ ਵਾਹਿਗੁਰੂ ਤੇਰੀ ਰੱਖਿਆ ਕਰੇਗਾ, ਤੈਨੂੰ ਅੱਜ ਤੋਂ ਬਾਅਦ ਕਦੀ ਮਾਰ ਨਹੀਂ ਪਏਗੀ। ਹੋਇਆ ਵੀ ਇੱਦਾਂ ਹੀ। ਫਿਰ ਉਹਨੇ ਜਦੋਂ ਵੀ ਘਰੋਂ ਜਾਣਾ ਸਕੂਲ ਵਾਸਤੇ, ਅਤੇ ਘਰੋਂ ਜਾਂਦਿਆਂ ਜਾਂਦਿਆਂ ਉਹਨੇ ਮੂਲ ਮੰਤਰ ਸਾਹਿਬ ਨੂੰ ਯਾਦ ਕਰ ਲਿਆ ਸੀ ਅਤੇ ਪੜ੍ਹਦੇ ਰਹਿਣਾ, ਪੜ੍ਹਦੇ ਹੀ ਰਹਿਣਾ ਮਨ ਵਿੱਚ। ਅਤੇ ਅੱਗੇ ਵਧਦੇ ਵਧਦੇ ਉਹਦੀ ਜਿਹੜੀ ਪੜ੍ਹਾਈ ਸੀ ਉਹ ਬਹੁਤ ਜ਼ਿਆਦਾ ਉੱਚੇ ਪਦਵੀ 'ਤੇ ਪਹੁੰਚ ਕੇ ਪੜ੍ਹਾਈ ਕੀਤੀ ਉਹਨੇ। ਉਹਨੂੰ ਕਦੀ ਦੁਬਾਰਾ ਉਸ ਤੋਂ ਬਾਅਦ ਮਾਰ ਨਹੀਂ ਪਈ। ਵਿਸ਼ਵਾਸ ਦੇ ਨਾਲ ਉਹਨੇ ਕਿਹਾ ਕਿ ਬਾਬਾ ਜੀ ਨੇ ਕਿਹਾ, ਬਾਬਾ ਨਾਨਕ ਤੇਰੇ ਨਾਲ, ਅਤੇ ਤੈਨੂੰ ਕਦੀ ਮਾਰ ਨਹੀਂ ਪਏਗੀ ਅੱਜ ਤੋਂ ਬਾਅਦ। ਤੂੰ ਇੱਦਾਂ ਕਰ, ਇਹ ਮੂਲ ਮੰਤਰ ਜਿਹੜਾ ਹੈ ਨਾ ਪੂਰੇ ਭਰੋਸੇ ਦੇ ਨਾਲ ਪੜ੍ਹੀਂ ਅਤੇ ਕਦੀ ਨਾ ਛੱਡੀਂ ਮੂਲ ਮੰਤਰ ਨੂੰ ਤੂੰ। ਉਹਨੇ ਇੱਦਾਂ ਹੀ ਕੀਤਾ। ਇੱਦਾਂ ਕਰਦਿਆਂ ਕਰਦਿਆਂ ਉਹ ਫਿਰ ਬਣ ਗਿਆ ਜੀ ਪਾਕਿਸਤਾਨ ਦਾ ਅਯੂਬ ਖਾਨ ਰਾਸ਼ਟਰਪਤੀ। ਅਤੇ ਇਹ ਘਟਨਾ ਹੈ ਜੀ ਸਾਹਿਬ ਜਿਹੜੇ ਉਹ ਹੈਗੇ ਸੀ ਸਿੰਗਾਪੁਰ ਵਾਲੇ ਮਿਹਰਬਾਨ ਸਿੰਘ, ਉਹਨਾਂ ਨੂੰ ਉਹਨੇ ਜਦੋਂ ਰਾਸ਼ਟਰਪਤੀ ਜਿਹੜੇ ਸੀ ਅਤੇ ਉਹਨਾਂ ਨੇ ਕਿਹਾ ਕਿ ਅਯੂਬ ਖਾਨ ਨੇ ਕਿ ਮੈਂ ਕੁਛ ਸਿੰਘਾਂ ਨੂੰ ਗੁਰਦੁਆਰਾ ਸਾਹਿਬ ਵੇਖਣ ਆਉਂਦੇ ਹੁੰਦੇ ਸੀ, ਪਾਕਿਸਤਾਨ ਦੇ ਜਿਹੜੇ ਗੁਰਦੁਆਰੇ ਸੀ ਉਹਨਾਂ ਦੇ ਦਰਸ਼ਨ ਕਰਨ ਆਉਂਦੇ ਸੀ ਉਹ, ਅਤੇ ਉਹਨਾਂ ਨੇ ਕਿਹਾ ਕਿ ਚਲੋ ਮੈਂ ਇਹਨਾਂ ਨੂੰ ਚਾਹ ਪਾਣੀ ਵਾਸਤੇ ਆਪਣੇ ਘਰ ਵਿੱਚ ਬੁਲਾਉਂਦਾ ਹਾਂ ਅਤੇ ਚਾਹ ਪਾਣੀ ਪਿਆਵਾਂਗਾ ਇਹਨਾਂ ਨੂੰ। ਗੁਰਦੁਆਰਾ ਸਾਹਿਬ ਜਦੋਂ ਆਏ ਜਦੋਂ ਉਹ, ਤਾਂ ਉਹਨੂੰ ਅਯੂਬ ਖਾਨ ਨੂੰ ਪਤਾ ਲੱਗ ਗਿਆ ਕਿ ਗੁਰਦੁਆਰਾ ਸਾਹਿਬ ਵਿੱਚ ਕੁਛ ਸਿੰਘ ਆਏ ਹਨ ਅਤੇ ਉਹਨਾਂ ਦਾ ਮੈਂ ਸਤਿਕਾਰ ਕਰਨਾ ਹੈ। ਮੂਲ ਮੰਤਰ ਦੇ ਸਦਕਾ ਮੈਂ ਅੱਜ ਇੰਨੀ ਉੱਚੀ ਵੱਡੀ ਪਦਵੀ 'ਤੇ ਪਹੁੰਚਿਆ ਹਾਂ, ਪਾਕਿਸਤਾਨ ਦਾ ਮੈਂ ਬਣ ਗਿਆ ਹਾਂ ਰਾਸ਼ਟਰਪਤੀ। ਕੁਛ ਸਿੰਘ ਉੱਥੇ ਆਏ ਅਤੇ ਉਹਨੇ ਅਯੂਬ ਖਾਨ ਨੇ ਕੀ ਕੀਤਾ ਕਿ ਉਹਨਾਂ ਨੂੰ ਮੈਸੇਜ ਭੇਜਿਆ ਵੀ ਆਓ ਮੇਰੇ ਘਰ, ਮੈਂ ਤੁਹਾਡਾ ਇਨਵਾਈਟ ਕਰਨਾ, ਤੁਹਾਨੂੰ ਚਾਹ ਪਾਣੀ ਪੁੱਛਣਾ ਹਾਂ, ਤੁਹਾਨੂੰ ਤੁਹਾਡੀ ਸੇਵਾ ਕਰਨੀ ਹੈ। ਬਾਬਾ ਜੀ ਨੂੰ ਵੀ ਕਹਿ ਤਾ ਕਿ ਬਾਬਾ ਜੀ ਇਹਨਾਂ ਨੂੰ ਨਾ ਮੇਰੇ ਘਰ ਲੈ ਕੇ ਆਇਓ, ਇਹ ਸਾਰੇ ਗੁਰਦੁਆਰੇ ਪਾਕਿਸਤਾਨ ਦੇ ਦੇਖਣਗੇ ਅਤੇ ਮੇਰੇ ਘਰੋਂ ਵੀ ਹੋ ਕੇ ਜਾਣ।
ਉਹ ਸਾਹਿਬ ਸਿੰਘ ਕਹਿੰਦੇ ਹਨ ਕਿ ਜਦੋਂ ਅਸੀਂ ਗਏ ਅਯੂਬ ਖਾਨ ਦੇ ਘਰ, ਰਾਸ਼ਟਰਪਤੀ ਦੇ ਘਰ, ਇੰਨਾ ਵੱਡਾ ਘਰ, ਅਤੇ ਜਦੋਂ ਹਾਲ ਵਿੱਚ ਅਸੀਂ ਪਹੁੰਚੇ ਤਾਂ ਕਹਿੰਦੇ ਹਨ ਕਿ ਹਾਲ ਵਿੱਚ ਪਹੁੰਚਦਿਆਂ ਹੀ ਲਿਵਿੰਗ ਰੂਮ ਵਿੱਚ ਦੇਖਿਆ ਕਿ ਉਰਦੂ ਦੇ ਵਿੱਚ ਸੁਨਹਿਰੀ ਅੱਖਰਾਂ ਵਿੱਚ, ਸੋਨੇ ਦੇ ਅੱਖਰਾਂ ਵਿੱਚ ਲਿਖਿਆ ਹੋਇਆ ਹੈ ਮੂਲ ਮੰਤਰ, ਅਤੇ ਨਾਲ ਹੀ ਆਪਣਾ ਵੀ ਉਹਨਾਂ ਨੇ ਕਲਮਾ ਜਿਹੜਾ ਹੈ ਉਹ ਲਿਖਿਆ ਹੋਇਆ ਸੀ। ਦੋ ਫਰੇਮ ਉੱਥੇ ਟੰਗੇ ਹੋਏ ਸਨ ਅਤੇ ਜਿਹੜੇ ਸਾਹਿਬ ਸਿੰਘ ਜਿਹੜੇ ਸਨ, ਮਿਹਰਬਾਨ ਸਿੰਘ, ਉਹਨਾਂ ਨੂੰ ਉਰਦੂ ਆਉਂਦੀ ਸੀ। ਉਹਨਾਂ ਨੇ ਉਰਦੂ ਦੇ ਵਿੱਚ ਜਦੋਂ ਦੇਖਿਆ ਅਤੇ ਪੜ੍ਹਿਆ ਅਤੇ ਕਹਿੰਦੇ ਇਹ ਤਾਂ ਮੂਲ ਮੰਤਰ ਹੈ ਮੁਸਲਮਾਨ ਦੇ ਘਰ ਲਿਖਿਆ ਹੋਇਆ, ਅਤੇ ਇਹਨਾਂ ਨੂੰ ਪੁੱਛਣਾ ਹੀ ਚਾਹੀਦਾ ਹੈ ਕਿ ਇਹਨਾਂ ਨੇ ਇਹ ਮੂਲ ਮੰਤਰ ਜਿਹੜਾ ਹੈ ਫਰੇਮ ਵਿੱਚ ਜੜ ਕੇ, ਫਰੇਮ ਕਰਵਾ ਕੇ, ਸੁਨਹਿਰੀ ਅੱਖਰਾਂ ਵਿੱਚ, ਸੋਨੇ ਦੇ ਅੱਖਰਾਂ ਵਿੱਚ ਇੱਥੇ ਆਪਣੇ ਘਰ ਫਰੇਮ ਫੋਟੋ ਲਗਾਈ ਹੋਈ ਹੈ। ਇਹਦਾ ਕੀ ਰਾਜ ਹੈ? ਕੋਈ ਨਾ ਕੋਈ ਤਾਂ ਰਾਜ ਹੋਵੇਗਾ, ਤਦ ਹੀ ਇਹਨਾਂ ਨੇ ਇਹ ਕੰਮ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਮੂਲ ਮੰਤਰ ਆਪਣੇ ਘਰ ਵਿੱਚ ਸਜਾਇਆ ਹੋਇਆ ਹੈ, ਲਗਾਇਆ ਹੋਇਆ ਹੈ। ਜਦੋਂ ਉਹਨੂੰ ਪੁੱਛਿਆ ਸਾਰੇ ਸਿੰਘਾਂ ਦੇ ਸਾਹਮਣੇ, ਤੇ ਉਹਨੇ ਅਯੂਬ ਖਾਨ ਨੇ, ਰਾਸ਼ਟਰਪਤੀ ਬਣ ਚੁੱਕਿਆ ਸੀ ਮੂਲ ਮੰਤਰ ਦੇ ਸਦਕਾ, ਪੁੱਛਿਆ ਤੇ ਉਹ ਸਾਰੀ ਘਟਨਾ ਜਿਹੜੀ ਮੈਂ ਤੁਹਾਨੂੰ ਪਹਿਲੇ ਹੀ ਸੁਣਾਈ ਹੈ, ਉਹ ਵਾਲੀ ਘਟਨਾ ਸਾਰੀ ਦੱਸੀ ਕਿ ਮੈਂ ਬਚਪਨ ਵਿੱਚ ਸਕੂਲ ਨਹੀਂ ਸੀ ਜਾਂਦਾ, ਮੈਨੂੰ ਮਾਰ ਪਈ ਇੱਕ ਦੋ ਵਾਰ, ਅਤੇ ਮਾਰ ਦੇ ਸਦਕਾ ਮੈਨੂੰ ਇਹ ਜਿਹੜੀ ਇੱਕ ਦੋ ਵਾਰੀ ਮਾਰ ਪਈ, ਮੈਂ ਗੁਰਦੁਆਰਾ ਸਾਹਿਬ ਜਾ ਕੇ ਲੁਕ ਜਾਣਾ। ਬਾਬਾ ਜੀ ਨੇ ਮੈਨੂੰ ਕਿਹਾ ਕਿ ਤੂੰ ਮੂਲ ਮੰਤਰ ਪੜ੍ਹ, ਮੈਂ ਤੇਰੇ ਨਾਲ ਬਾਬਾ ਨਾਨਕ ਭੇਜ ਦਿੰਦਾ ਹਾਂ, ਤੇਰੇ ਨਾਲ ਮੈਂ ਬਾਬੇ ਨਾਨਕ ਨੂੰ ਭੇਜ ਦਿੰਦਾ ਹਾਂ, ਤੇਰੀ ਰੱਖਿਆ ਕਰੇਗਾ ਸਕੂਲ ਵਿੱਚ। ਤੂੰ ਮੂਲ ਮੰਤਰ ਪੜ੍ਹਦਾ ਜਾ, ਮੂਲ ਮੰਤਰ ਪੜ੍ਹਦਾ, ਇਹ ਤੂੰ ਜਿਹੜਾ ਅੱਖਰ ਹੈ ਨਾ ਕਦੇ ਭੁੱਲੀਂ ਨਾ ਮੂਲ ਮੰਤਰ ਸਾਹਿਬ ਜੀ ਨੂੰ। ਅਤੇ ਉਹਨੇ ਕਿਹਾ ਕਿ ਜਿਹੜੀ ਤੇਰੀ ਇੱਛਾ ਹੋਏਗੀ, ਤੂੰ ਜਿਹੜੀ ਵੀ ਪਦਵੀ ਉੱਤੇ ਪਹੁੰਚਣਾ ਚਾਹੇਗਾ ਨਾ, ਮੈਂ ਤੈਨੂੰ ਬਾਬਾ ਨਾਨਕ ਤੈਨੂੰ ਉਸੇ ਪਦਵੀ 'ਤੇ ਪਹੁੰਚਾ ਦੇਗਾ। ਅਤੇ ਕਹਿੰਦਾ ਕਿ ਮੈਂ ਨਾ ਜਦੋਂ ਵੱਡਾ ਹੋਇਆ ਅਤੇ ਪੜ੍ਹਾਈ ਪੂਰੀ ਮੇਰੀ ਹੋ ਗਈ ਅਤੇ ਮੇਰੇ ਮਨ ਦੇ ਵਿੱਚ ਇਹ ਆਇਆ ਕਿ ਕਿਉਂ ਨਾ ਇੱਦਾਂ ਹੋਵੇ ਮੈਂ ਪਾਕਿਸਤਾਨ ਦਾ ਰਾਸ਼ਟਰਪਤੀ ਹੀ ਬਣ ਜਾਵਾਂ। ਇੱਦਾਂ ਹੀ ਹੋਇਆ, ਫਿਰ ਮੂੰਹੋਂ ਮੰਗੀ ਉਹਦੀ ਜਿਹੜੀ ਮੁਰਾਦ ਸੀ ਨਾ, ਉਹ ਵਾਹਿਗੁਰੂ ਸਾਹਿਬ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੂਰੀ ਕੀਤੀ। ਇਹ ਹੈ ਮੂਲ ਮੰਤਰ ਸਾਹਿਬ ਜੀ ਦੀ ਸ਼ਕਤੀ, ਅਪਾਰ ਕਿਰਪਾ। ਅਸੀਂ ਲੋਕ ਕਿਉਂ ਇੱਧਰ ਉੱਧਰ ਭਟਕੇ ਹਾਂ, ਕਿਉਂ ਇੱਧਰ ਉੱਧਰ ਸਿਆਣਿਆਂ ਕੋਲ, ਪਖੰਡੀਆਂ ਕੋਲ ਜਾਂਦੇ ਹਾਂ? ਅਸੀਂ ਕਿਉਂ ਨਹੀਂ ਬਾਬੇ ਨਾਨਕ ਦਾ ਦਿੱਤਾ ਹੋਇਆ ਮੂਲ ਮੰਤਰ ਜਪਦੇ, ਜਪਜੀ ਸਾਹਿਬ ਦਾ ਪਾਠ ਕਿਉਂ ਨਹੀਂ ਕਰਦੇ? ਸਾਨੂੰ ਵੀ ਆਪਣੇ ਬੱਚਿਆਂ ਨੂੰ ਚੰਗੇ ਰਾਹ ਪਾਉਣਾ ਚਾਹੀਦਾ ਹੈ। ਅਗਰ ਉਹ ਛੋਟੇ ਹਨ ਤਾਂ ਉਹਨਾਂ ਨੂੰ ਮੂਲ ਮੰਤਰ ਯਾਦ ਕਰਾਓ, ਅਗਰ ਵੱਡੇ ਹਨ ਤਾਂ ਉਹਨਾਂ ਨੂੰ ਆਖੋ ਕਿ ਬਾਣੀ ਪੜ੍ਹੋ, ਗੁਰਦੁਆਰਾ ਸਾਹਿਬ ਜਾਓ, ਮੱਥਾ ਟੇਕੋ, ਗੁਰੂ ਸਾਹਿਬ ਦੇ ਉੱਤੇ ਪੂਰਾ ਭਰੋਸਾ ਰੱਖੋ, ਵਾਹਿਗੁਰੂ ਸੁਣਦੇ ਹੀ ਹਨ।
ਵਾਹਿਗੁਰੂ ਸਦਾ ਹੀ ਅੰਗ ਸੰਗ ਹਨ। ਇਸ ਕਰਕੇ ਇਹ ਹੈ ਸੱਚੀ ਘਟਨਾ। ਇਹ ਘਟਨਾ ਜਿਹੜੀ ਹੈ ਨਾ, ਹਰਿਮੰਦਰ ਸਾਹਿਬ ਦੇ ਵਿੱਚ ਛਾਪੀ ਹੋਈ ਹੈ ਕਿਤਾਬਾਂ ਦੇ ਵਿੱਚ। ਤੋ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਹੀ ਸਭ ਕੁਛ ਮਿਲਦਾ ਹੈ। ਉਸ ਕਿਤਾਬ ਦਾ ਨਾਮ ਹੈ ਜਾ ਤੂੰ ਸਾਹਿਬ। ਇਹ ਵਾਲੀ ਕਿਤਾਬ ਹੈ ਜੀ, ਇਹ ਕਿਤਾਬ ਹੈ ਹਰਿਮੰਦਰ ਸਾਹਿਬ ਦੇ ਵਿੱਚ ਛਪੀ ਹੋਈ ਅਤੇ ਉੱਥੇ ਫਰੀ ਵੰਡੀ ਗਈ ਹੈ ਭੇਟਾ ਰਹਿਤ। ਇਹਦੇ ਵਿੱਚ ਅਯੂਬ ਖਾਨ ਦਾ ਸਾਰਾ ਹੀ ਲਿਖਿਆ ਹੋਇਆ ਹੈ। ਇਹਦੇ ਵਿੱਚੋਂ ਮੈਂ ਆਪ ਸਾਰਿਆਂ ਨੂੰ ਪੜ੍ਹ ਕੇ ਅਤੇ ਫਿਰ ਆਪ ਸਾਰਿਆਂ ਨੂੰ ਸਾਂਝੀ ਕਰ ਰਹੀ ਹਾਂ ਇਹ ਗੱਲ। ਸਤਿਗੁਰੂ ਸਾਡੇ ਨਾਲ ਹੀ ਹਨ, ਬਸ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ, ਸਤਿਗੁਰੂ ਉੱਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ, ਕਦੇ ਵੀ ਅਸੀਂ ਡੋਲਾਂਗੇ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ਣ, ਆਪ ਸਾਰਿਆਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇਹਦੇ ਵਿੱਚ ਇਹੋ ਹੀ ਲਿਖਿਆ ਹੋਇਆ ਹੈ ਕਿ ਵਾਹਿਗੁਰੂ ਉੱਤੇ ਅਗਰ ਭਰੋਸਾ ਅਗਰ ਬੰਦਾ ਕਰਦਾ ਹੈ ਨਾ ਵਾਹਿਗੁਰੂ ਉੱਤੇ, ਤੇ ਵਾਹਿਗੁਰੂ ਵੀ ਉਹਦਾ ਸਾਥ ਕਦੀ ਨਹੀਂ ਛੱਡਦੇ ਹਨ, ਹਮੇਸ਼ਾ ਹੀ ਬੱਚਿਆਂ ਦੇ ਨਾਲ ਹੀ ਹੁੰਦੇ ਹਨ। ਆਪਣੇ ਬੱਚਿਆਂ ਨੂੰ ਪੇਪਰਾਂ ਦੇ ਦਿਨਾਂ ਵਿੱਚ ਸਕੂਲ ਵਿੱਚ ਜਦੋਂ ਐਡਮਿਸ਼ਨ ਕਰਵਾਓ, ਉਦੋਂ ਵੀ ਆਪ ਆਪਣੇ ਬੱਚਿਆਂ ਨੂੰ ਬੋਲੋ ਕਿ ਤੂੰ ਜਦੋਂ ਸਕੂਲ ਜਾਵੇਂ ਘਰੋਂ ਬਾਹਰ ਤੇ ਵਾਹਿਗੁਰੂ ਦਾ ਸਿਮਰਨ ਕਰ, ਮੂਲ ਮੰਤਰ ਦਾ ਜਾਪ ਕਰ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।